A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬਸੀ ਪਠਾਣਾਂ ਦੇ ਦੁਕਾਨਦਾਰ ਕਿਉਂ ਹਨ ਪਰੇਸ਼ਾਨ? ਕੀ ਗਾਹਕਾਂ ਦੀ ਘਾਟ ਕਾਰਨ ਕਾਰੋਬਾਰ ਪ੍ਰਭਾਵਿਤ? ਦੁਕਾਨਦਾਰਾਂ ਦਾ ਕਹਿਣਾ ਹੈ ਕਿ ਗਾਹਕ ਗੁਆਂਢੀ ਸ਼ਹਿਰਾਂ ਵੱਲ ਜਾ ਰਹੇ ਹਨ, ਜਿੱਥੇ ਬਿਹਤਰ ਸਹੂਲਤਾਂ ਉਪਲਬਧ ਹਨ। ਇਸ ਨਾਲ ਉਹਨਾਂ ਦੇ ਕਾਰੋਬਾਰ ਤੇ ਮਾੜਾ ਪ੍ਰਭਾਵ ਪੈ ਰਿਹਾ ਹੈ। ਪੇਸ਼ ਹੈ A P twenty-four ਤੋਂ ਪਾਰਸ ਗੌਤਮ ਦੀ ਰਿਪੋਰਟ।
ਨਮਸਕਾਰ, A P twenty four ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ, ਤੇ ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਮੇਨ ਬਾਜ਼ਾਰ ਦੇ ਵਿੱਚ ਖੜੇ ਹਾਂ। ਦੱਸਿਆ ਜਾਂਦਾ ਹੈ ਕਿ ਕਿਸੇ ਸਮੇਂ ਪਹਿਲਾਂ ਇਸ ਮਾਰਕੀਟ ਦੇ ਵਿੱਚ ਉੱਚਾ ਪਿੰਡ ਖਮਾਣੋ ਦੂਰੋਂ ਦੂਰੋਂ ਲੋਕ ਆ ਕੇ ਸ਼ਾਪਿੰਗ ਕਰਦੇ ਸੀ ਦੁਕਾਨਾਂ ਤੇ। ਤੁਹਾਨੂੰ ਪਹਿਲਾਂ ਕੈਮਰਾਮੈਨ ਦਿਖਾਣਗੇ ਤੁਹਾਨੂੰ ਲਾਈਵ ਤਸਵੀਰਾਂ ਕਿ ਸਾਰੀ ਹੀ ਮਾਰਕੀਟ ਬਿਲਕੁਲ ਖਾਲੀ ਪਈ ਹੈ ਤੇ ਦੁਕਾਨ ਤੇ ਕੋਈ ਵੀ ਗਾਹਕ ਵੇਖਣ ਨੂੰ ਨਹੀਂ ਮਿਲ ਰਿਹਾ। ਕੀ ਕਾਰਨ ਹੈ? ਤੇ ਆਓ ਸਾਡੇ ਨਾਲ ਕੁਝ ਦੁਕਾਨਦਾਰ ਜੁੜੇ, ਇਹਨਾਂ ਤੋਂ ਪੁੱਛ ਲੈਂਦੇ ਹਾਂ ਕੀ ਕੀ ਮਸਲਾ ਸਾਰਾ ਇਹ। ਹਾਂਜੀ ਭਈਆ, ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਸਰ ਤੁਹਾਡਾ ਜੀ?
ਰਜੇਸ਼ ਮਿੱਤਲ ਜੀ।
ਰਜੇਸ਼ ਮਿੱਤਲ ਜੀ, ਗਾਹਕ ਨਹੀਂ ਵੇਖਣ ਨੂੰ ਮਿਲਿਆ ਦੁਕਾਨ ਤੇ, ਕਾਰਨ ਕੀ ਹੈ ਜੀ ਇਹ?
ਕਾਰਨ ਕਈ ਹੈ ਜੀ, ਇੱਕ ਕਾਰਨ ਨਹੀਂ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਸਾਧਨ ਖੜਾਉਣ ਦੀ ਕੋਈ ਸੁਵਿਧਾ ਨਹੀਂ ਹੈ।
ਜੀ।
ਸਾਡੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਸ਼ਹਿਰ ਦੇ ਲੱਗਦੀਆਂ ਨਾਲ ਜਿੰਨੀਆਂ ਵੀ ਸੜਕਾਂ ਸਾਰੀਆਂ ਹੀ ਟੁੱਟੀਆਂ ਪਈਆਂ।
ਜੀ।
ਉਸ ਤੋਂ ਬਾਅਦ ਕੋਈ ਵਾਸ਼ਰੂਮ ਦੀ ਸੁਵਿਧਾ ਨਹੀਂ ਹੈ।
ਜੀ।
ਠੀਕ ਹੈ ਜੀ, ਗਾਹਕ ਅੰਦਰ ਆਉਂਦਾ ਨਹੀਂ ਹੈ, ਮਾਰਕੀਟ ਅੰਦਰ ਹੈ ਸਾਡੀ, ਇਸ ਕਰਕੇ ਦੁਕਾਨਦਾਰ ਸਾਰੇ ਵਿਹਲੇ ਬੈਠੇ ਨੇ, ਜਿਸ ਕਾਰਨ ਦੁਕਾਨਾਂ ਵੀ ਅੱਧੀਆਂ ਬੰਦ ਹੋ ਚੁੱਕੀਆਂ ਨੇ ਸਾਡੇ ਬਾਜ਼ਾਰ।
ਜੀ ਜੀ। ਤੇ ਰਜੇਸ਼ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦੁਕਾਨਦਾਰੀ ਕਰਦੇ ਨੂੰ?
ਸਾਨੂੰ ਪੰਜਾਹ ਸਾਲ ਹੋ ਗਏ ਜੀ ਸ਼ਾਪ, ਹਾਂਜੀ, ਇਹ ਸ਼ਾਪ ਕਰਦੇ ਸਾਡੇ ਬਜ਼ੁਰਗਾਂ ਤੋਂ ਚੱਲ ਰਹੀ ਹੈ ਸ਼ਾਪ।
ਪੰਜਾਹ ਸਾਲ ਹੋ ਗਏ। ਤੇ ਕਹਿੰਦੇ ਦੱਸਿਆ ਜਾਂਦਾ ਹੈ ਵੀ ਕਿਸੇ ਸ- ਕਿਸੇ ਸਮੇਂ ਪਹਿਲਾਂ ਉਰੇ ਮਾਰਕੀਟ ਦੇ ਵਿੱਚ ਬਹੁਤ ਰਸ਼ ਹੁੰਦਾ ਸੀ ਔਰ ਦੁਕਾਨ ਤੇ ਗਾਹਕ ਹੁੰਦਾ ਸੀ, ਤੇ ਅੱਜ ਦੁਕਾਨ ਤੇ ਗਾਹਕ ਨਹੀਂ ਹੈਗਾ, ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਅਪੀਲ ਕਰਦੇ ਆ ਜੀ, ਸਾਨੂੰ ਸ਼ਹਿਰ ਨੂੰ ਸੁਵਿਧਾ ਦਿੱਤੀਆਂ ਜਾਣ, ਵੱਧੋ ਵੱਧ ਬਾਜ਼ਾਰ ਨੂੰ ਸੁਵਿਧਾ ਦਿੱਤੀਆਂ ਜਾਣ, ਜਿਨ੍ਹਾਂ ਕਾਰਨ ਦੁਕਾਨਦਾਰਾਂ ਦਾ ਕੰਮ ਚੱਲ ਸਕੇ ਸਾਡੇ।
ਜੀ। ਜੀ
ਪਿੰਡਾਂ ਤੋਂ ਬੱਸਾਂ ਵੀ ਜੋੜੀਆਂ।
ਠੀਕ, thank you ਜੀ। ਤੇ ਸਾਡੇ ਨਾਲ ਕੁਝ ਹੋਰ ਦੁਕਾਨਦਾਰ ਵੀ ਜੁੜੇ ਆ, ਆਓ ਇਹਨਾਂ ਤੋਂ ਵੀ ਪੁੱਛ ਲੈਂਦੇ ਹਾਂ। ਹਾਂਜੀ ਸਰ, ਨਮਸਕਾਰ ਜੀ।
ਪਿੰਡ ਨਮਸਕਾਰ ਜੀ। ਪਿੰਡ ਹਰਬੰਸ ਲਾਲ ਜੀ।
ਕੀ ਨਾਮ ਹੈ ਜੀ ਸਰ ਆਪਣਾ? ਹਰਬੰਸ ਲਾਲ ਜੀ, ਕੀ ਮਸਲਾ ਹੈ ਜੀ, ਕੀ ਕਾਰਨ ਕੀ ਹੈ?
ਮਸਲਾ ਹੈ ਜੀ, ਸ਼ਹਿਰ ਕੱਟਦਾ ਜਾ ਰਿਹਾ, ਪਿੰਡਾਂ ਤੋਂ ਕੱਟਦਾ ਜਾ ਰਿਹਾ, ਕੋਈ ਸੁਵਿਧਾ ਨਹੀਂ ਹੈਗੀ। ਪਿੰਡਾਂ ਦੇ ਗਾਹਕ ਸ਼ਹਿਰਾਂ ਨੂੰ ਘੱਟ ਆ ਰਹੇ ਆ, ਸਰਹੰਦ, ਮੋਰਿੰਡਾ ਹੋਰ ਪਾਸੇ ਜਾ ਰਹੇ ਆ।
ਜੀ ਜੀ
ਬਸ ਇਹਦੇ ਕਰਕੇ ਦਿਨ ਬ ਦਿਨ ਅਸੀਂ ਪਿੱਛੇ ਹੁੰਦੇ ਜਾ ਰਹੇ ਆ।
ਜੀ।
ਔਰ ਜਿਹੜੇ ਕਸਬੇ ਇੱਥੇ ਸ- ਸ- ਪਿੰਡ ਸਮਾਨ ਲੈਣ ਆਉਂਦੇ ਤੇ ਉਹ ਸਾਡੇ ਨਾਲੋਂ ਵੱਧ ਡਿਵੈਲਪ ਹੋ ਚੁੱਕੇ ਆ।
ਬਿਲਕੁਲ ਬਿਲਕੁਲ, ਦੇਖਿਆ ਜਾ ਰਿਹਾ ਉੱਚਾ ਪਿੰਡ ਖਮਾਣੋ ਕਾਫੀ ਡਿਵੈਲਪਮੈਂਟ ਜੀ।
ਹਾਂਜੀ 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 ਚੁੰਨੀ ਬਡਾਲੀ ਸਾਰੇ ਇਹਦੇ ਨਾਲ ਅਸੀਂ ਨਾਲੋਂ ਵੱਧ ਡਿਵੈਲਪ ਹੈ ਜੀ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵੀ ਦੁਕਾਨਦਾਰੀ ਕਰਦੇ ਨੂੰ?
ਤੀਹ ਸਾਲ ਹੋ ਗਏ ਜੀ।
ਤੀਹ ਸਾਲ ਹੋ ਗਏ। ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਤਾਂ ਇਹੀ ਮੰਗ ਹੈ ਜੀ, ਸ਼ਹਿਰ ਕਨੀ ਧਿਆਨ ਦੇਣ, ਉਹਨਾਂ ਦਾ ਹੱਕ ਵੀ ਬਣਦਾ ਤੇ ਸਾਡੀ ਜ਼ਰੂਰਤ ਵੀ ਹੈਗੀ ਹੈ ਜੀ।
Thank you. ਤੇ ਸਾਡੇ ਨਾਲ ਕੁਝ ਹੋਰ ਦੁਕਾਨਦਾਰ ਵੀ ਜੁੜੇ ਆ, ਇਹਨਾਂ ਤੋਂ ਵੀ ਪੁੱਛ ਲੈਂਦੇ ਹਾਂ। ਹਾਂਜੀ ਮੈਮ, ਨਮਸਕਾਰ ਜੀ। ਕੀ ਨਾਮ ਹੈ ਮੈਮ?
ਨਮਸਕਾਰ ਜੀ। ਰੇਨੂ।
ਰੇਨੂ ਮੈਮ, ਦੇਖਿਆ ਜਾ ਰਿਹਾ ਕਿ ਗ੍ਰਾਹਕ ਨਹੀਂ ਵੇਖਣ ਨੂੰ ਮਿਲ ਰਿਹਾ, ਮਾਰਕੀਟ ਦੇ ਵਿੱਚ ਖਾਲੀ ਪਿਆ ਹੈ, ਕਾਰਨ ਕੀ ਹੈ ਜੀ?
ਸਰ, ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਜਿਹੜੇ ਮੇਨ ਮੇਨ ਐਂਟਰੈਂਸ ਆਪਣੇ ਬਸੀ ਪਠਾਣਾ ਦੇ, ਤੁਸੀਂ ਜਾ ਕੇ ਇਸ ਟਾਈਮ ਦੇਖ ਸਕਦੇ ਹੋ, ਜਿੰਨੇ ਵੀ ਐਂਟਰੈਂਸ ਨੇ ਸਾਰੇ ਰੋਡ ਟੁੱਟੇ ਹੋਏ ਨੇ।
ਜੀ। ਜੀ
ਪਿੰਡਾਂ ਦਾ ਸਾਰਾ ਕਸਟਮਰ ਉਹਨਾਂ ਰੋਡਸ ਤੋਂ ਹੀ ਅੰਦਰ ਆਉਣਾ, ਤਾਂ ਜਦੋਂ ਰੋਡ ਟੁੱਟੇ ਹੋਏ ਆ, ਉਹਨਾਂ ਨੂੰ ਇਹ ਲੱਗਦਾ ਕਿ ਆਪਾਂ ਸ਼ਹਿਰ ਦੇ ਅੰਦਰ ਕੀ ਜਾਣਾ, ਆਪਾਂ ਸ਼ਹਿਰ ਤੋਂ ਬਾਹਰ ਕਿਸੇ ਹੋਰ ਸ਼ਹਿਰ 'ਚ ਜਾਈਏ।
ਜੀ ਜੀ।
ਕਿਸੇ ਅਦਰ ਸ਼ਹਿਰ ਦੇ ਵਿੱਚ ਜਾਓ ਤੁਸੀਂ, ਸਰਹੰਦ ਚਲੇ ਜਾਓ, ਖੰਨਾ ਚਲੇ ਜਾਓ, ਹਰ ਇੱਕ ਸ਼ਹਿਰ ਦੀ ਮਾਰਕੀਟ ਦੇ ਵਿੱਚ ਤੁਹਾਨੂੰ ਥੋੜ੍ਹੀ ਥੋੜ੍ਹੀ ਸਪੇਸ ਤੋਂ ਬਾਅਦ ਵਾਸ਼ਰੂਮ ਮਿਲਣਗੇ। ਔਰ ਜਿਹੜੀ ਘਰ ਦੀ ਪਰਚੇਸਿੰਗ ਹੁੰਦੀ ਹੈ, ਜੋ ਵੀ ਪਰਚੇਸਿੰਗ ਕਰਨੀ ਹੈ, ਉਹ ਲੇਡੀਜ਼ ਹੀ ਕਰਦੀ ਹੈ ਜ਼ਿਆਦਾਤਰ। ਜਦ ਲੇਡੀਜ਼ ਨੂੰ ਵਾਸ਼ਰੂਮ ਦੀ ਫੈਸਿਲਿਟੀ ਨਹੀਂ ਮਿਲੂਗੀ ਤਾਂ ਲੇਡੀਜ਼ ਬਸੀ ਪਠਾਣਾ ਦੇ ਬਾਜ਼ਾਰ 'ਚ ਕੀ ਕਰਨ ਆਏਂਗੇ?
ਬਿਲਕੁਲ ਜੀ ਜੀ ਸਰ, ਦੇਖਿਆ ਜਾ ਰਿਹਾ ਮੈਡਮ ਕਿ ਕਸਟਮਰ ਬਾਹਰੋਂ ਆਉਂਦਾ ਤੇ ਬਾਹਰੋਂ ਹੀ ਮੁੜ ਜਾਂਦਾ ਹੈ, ਤੇ ਜਿੰਨੇ ਦੁਕਾਨਦਾਰ ਬਾਹਰ ਨੇ ਸਾਰੇ ਮਤਲਬ ਕਿ ਕੰਮ ਕਰ ਰਹੇ ਨੇ, ਬਟ ਪੂਰੇ ਦੇਖਿਆ ਜਾ ਰਿਹਾ ਕਿ ਮੇਨ ਬਾਜ਼ਾਰ ਹੈ ਬਸੀ ਦਾ, ਉਹ ਖਾਲੀ ਵੇਖਣ ਨੂੰ ਮਿਲਦਾ ਹੈ।
ਹਾਂਜੀ, ਬਿਲਕੁਲ ਸਰ, ਤੁਸੀਂ ਟਾਈਮ ਦੇਖ ਸਕਦੇ ਹੋ, ਇਸ ਟਾਈਮ ਸ਼ਾਮ ਦਾ ਸਮਾਂ ਹੈ ਤੇ ਸ਼ਾਮ ਨੂੰ ਅ, ਬਾਜ਼ਾਰ ਦੇ ਵਿੱਚ ਪੂਰੀ ਰੌਣਕ ਹੋਣੀ ਚਾਹੀਦੀ ਹੈ ਔਰ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਤੇ ਬਸੀ ਪਠਾਣਾ ਦਾ ਬਾਜ਼ਾਰ ਬਿਲਕੁਲ ਖਾਲੀ ਪਿਆ। ਸਿਰਫ ਉਹਦਾ ਮੇਨ ਰੀਜ਼ਨ ਇੱਕ ਵਾਸ਼ਰੂਮ ਔਰ ਪਾਰਕਿੰਗ ਦੀ ਫੈਸਿਲਿਟੀ ਨਹੀਂ ਹੈ ਔਰ ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਤਾਂ ਲੋਕ ਇਸ ਕਰਕੇ ਬਾਹਰ ਨੂੰ ਜਾਂਦੇ ਆ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਸਾਨੂੰ ਇਹੀ ਅਪੀਲ ਹੈ ਕਿ ਪਲੀਜ਼ ਬਸੀ ਪਠਾਣਾ ਕੰਨੀ ਧਿਆਨ ਦਿਓ, ਨਹੀਂ ਤਾਂ ਬਸੀ ਪਠਾਣਾ ਬਹੁਤ ਪਿੱਛੇ ਚਲਾ ਜਾਏਗਾ।
Thank you ਜੀ। ਤੇ ਆਓ ਤੁਹਾਨੂੰ ਦਿਖਾ ਰਹੇ ਹਾਂ ਦੁਕਾਨ ਦਾ ਅੰਦਰ ਦਿਖਾ ਰਹੇ ਹਾਂ ਤੇ ਇੱਕ ਵੀ ਗਾਹਕ ਵੇਖਣ ਨੂੰ ਨਹੀਂ ਮਿਲ ਰਿਹਾ। ਦੁਕਾਨਦਾਰ ਇਸ ਤੋਂ ਬੜਾ ਪਰੇਸ਼ਾਨ ਵਿਖਾਈ ਦੇ ਰਹੇ ਨੇ ਤੇ ਤੁਹਾਨੂੰ ਅੱਗੇ ਵੀ ਲੈ ਚੱਲਦੇ ਆ, ਸਾਡੇ ਕੈਮਰਾਮੈਨ ਦਿਖਾਣਗੇ। ਹਰੇਕ ਦੁਕਾਨ 'ਚ ਤੁਸੀਂ ਵੇਖ ਸਕਦੇ ਹੋ ਕਿ ਬਸੀ ਦੀ ਮੇਨ ਮਾਰਕੀਟ ਹੈ, ਜਿਹਨੂੰ ਨਿੰਮਾ ਵਾਲਾ ਚੌਂਕ ਆਖਿਆ ਜਾਂਦਾ ਹੈ, ਤੇ ਇੱਕ ਵੀ ਦੁਕਾਨ ਤੇ ਗਾਹਕ ਵੇਖਣ ਨੂੰ ਨਹੀਂ ਮਿਲ ਰਿਹਾ। ਬੜੀ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਦੁਕਾਨਦਾਰਾਂ ਨੂੰ ਤੇ ਦੁਕਾਨਦਾਰਾਂ ਨੇ ਅਪੀਲ ਕੀਤੀ ਪ੍ਰਸ਼ਾਸਨ ਨੂੰ ਕਿ ਸ਼ਹਿਰ ਬਸੀ ਪਠਾਣਾ ਵੱਲ ਧਿਆਨ ਦਿੱਤਾ ਜਾਵੇ ਔਰ ਉਰੇ ਮਾਰਕੀਟ ਦੇ ਵਿੱਚ ਵਾਸ਼ਰੂਮ ਵੀ ਬਣਾਇਆ ਜਾਵੇ ਔਰ ਇੱਕ ਪਾਰਕਿੰਗ ਦਾ ਵੀ ਇੰਤਜ਼ਾਮ ਕੀਤਾ ਜਾਵੇ, ਜਿਸ ਨਾਲ ਗਾਹਕ ਨੂੰ ਆਉਣ ਅੰਦਰ ਆਉਣ ਦੀ ਕੋਈ ਸਮੱਸਿਆ ਨਾ ਪਵੇ। ਮੈਂ ਪਾਰਸ ਗੌਤਮ, ਕੈਮਰਾਮੈਨ ਨੀਤਿਸ਼ ਗੌਤਮ ਨਾਲ A P twenty four news.